ਇਹ ਤਸਵੀਰਾਂ ਨੇ ਸੁਲਤਾਨਪੁਰ ਲੋਧੀ ਤਹਿਸੀਲ ਦੀਆਂ, ਜਿੱਥੇ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ। ਜਾਅਲੀ ਦਸਤਾਵੇਜ ਬਣਾ ਕੇ ਕੈਨੇਡਾ ਬੈਠੇ NRI ਦੀ ਕਰੋੜਾਂ ਦੀ ਜ਼ਮੀਨ ਦਾ ਬਿਆਨਾ ਕਰ ਰਿਹਾ ਸੀ ਠੱਗ ਵਿਅਕਤੀ, ਪਰ ਅੜਿੱਕੇ ਚੜ੍ਹ ਗਿਆ। ਵਿਦੇਸ਼ ਦੇ ਵਿੱਚ ਰਹਿੰਦੇ NRI ਦੇ ਪਰਿਵਾਰਕ ਮੈਂਬਰਾਂ ਨੂੰ ਇਸ ਬਾਰੇ ਜਦੋਂ ਪਤਾ ਲੱਗਿਆ, ਜਿਸ ਮਗਰੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਕਤ ਵਿਅਕਤੀ ਅਤੇ ਉਸ ਦੇ ਨਾਲ ਆਏ ਡੀਲਰ ਨੂੰ ਰੰਗੇ ਹੱਥੀਂ ਫੜ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਮੌਕੇ ਤਹਿਸੀਲ ਅਹਾਤੇ ਦੇ ਵਿੱਚ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ।
ਪਿੱਥੋਰਾਲ ਦੇ ਪਿਤਾ ਨਾਂ ਕੀ ਤੁਹਾਡੇ?
ਗੁਰਸ਼ਰਨ ਸਿੰਘ।
ਗੁਰਸ਼ਰਨ ਸਿੰਘ ਤੇ ਸਰਬਜੀਤ ਬੇਟਾ ਹੀ ਨਹੀਂ ਇਹ?
ਹਾਂਜੀ।
ਗੁਰਸ਼ਰਨ ਸਿੰਘ ਦਾ ਬੇਟਾ ਸਰਬਜੀਤ ਸਿੰਘ ਹੈ ਹੀ ਨਹੀਂ ਇਹ ਜੀ।
ਕਿਉਂ?
ਦਾਦੇ ਦਾ ਨਾਮ ਕੀ ਹੈ?
ਤੇਜਾ ਸਿੰਘ।
ਕਿੰਨੀ ਤੁਸੀਂ ਜ਼ਮੀਨ ਦਾ ਜਿਹੜਾ ਬਿਆਨਾ ਕੀਤਾ, ਕਿਸ ਦੇ ਨਾਲ ਕੀਤਾ ਵਾ ਬਿਆਨਾ?
13 ਖੇਤਾਂ ਦਾ ਕਹਿੰਦੇ, 13 ਖੇਤਾਂ ਦਾ।
ਪੈਲੀ ਹੈ ਕਿੱਥੇ ਹੈ?
ਇਹ ਇੱਧਰ ਆ ਸ਼ੇਖ ਮੰਗੇ।
ਸ਼ੇਖ ਮੰਗੇ।
ਸ਼ੇਖ ਮੰਗਾ ਕਿੱਥੇ ਕਰਕੇ ਆ?
ਆ ਇੱਧਰ ਨਾਲ ਹੀ ਸ਼ੇਰਪੁਰ।
ਸੁਣਨ ਚ ਆਇਆ ਕਿ ਇਹ ਕੋਈ ਵਿਦੇਸ਼ੀ ਬੰਦਾ ਜਿਹਦੀ ਪੈਲੀ ਦਾ ਤੁਸੀਂ ਬਿਆਨਾ ਕਰਤਾ ਅੱਜ।
ਹਾਂ, ਕਮਾਲ ਹੋ ਗਈ।
ਲੋਕਾਂ ਨੂੰ ਮਿਸਗਾਈਡ ਕਰਕੇ ਤੁਸੀਂ ਬਿਆਨਾ ਕੀਤਾ, ਜਾਅਲੀ ਦਸਤਾਵੇਜ਼ ਆ ਕੇ।
ਜਾਅਲੀ ਦਸਤਾਵੇਜ਼ ਆ ਜੀ। ਸਰਬਜੀਤ ਸਿੰਘ ਕੈਨੇਡਾ ਦੇ ਵਿੱਚ ਬੈਠੇ ਨੇ।
ਕੈਨੇਡਾ ਹੀ ਬੈਠੇ ਆ।
ਤੁਸੀਂ ਉਹਨਾਂ ਦੇ ਫਰਜ਼ੀ ਦਸਤਾਵੇਜ਼ ਬਣਾ ਕੇ ਇਹ ਸਾਰਾ ਜਿਹੜਾ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਹੈ, ਇੱਕ ਫਰਾਡ ਕੀਤਾ ਹੈ ਤੁਸੀਂ।
ਮੰਨਦੇ ਹੋ? ਮੰਨਦੇ ਇਹ ਗੱਲ ਕਿ ਤੁਸੀਂ ਅੱਜ ਕੋਈ ਫਰਾਡ ਕੀਤਾ ਵਾ?
ਭਾਜੀ ਨੂੰ ਪਤਾ ਸਾਰਾ।
ਭਾਜੀ ਨੂੰ ਵੀ ਪਤਾ। ਭਾਜੀ ਨੂੰ ਕਿੰਨੀ ਪੇਮੈਂਟ ਦਾ ਡੀਲ ਤੁਹਾਡੀ ਕਿੰਨੇ ਦੀ ਹੋਈ ਸੀ?
ਸਾਡੀ ਯਾਰ ਹਜੇ ਕੋਈ ਡੀਲ ਹੀ ਨਹੀਂ ਹੋਈ।
ਫਿਰ ਬਿਆਨਾ ਕਦੋਂ ਹੋ ਗਿਆ ਜੀ? ਜੇ ਡੀਲ ਨਹੀਂ ਹੋਈ, ਬਿਆਨਾ ਕਦੋਂ ਹੋ ਗਿਆ?
ਆ ਬਿਆਨਾ ਨਹੀਂ ਹੋਇਆ, ਬਿਆਨਾ ਇਦਾਂ ਹੋਇਆ ਵੀ ਇਹਨਾਂ ਨਾਲ ਬਹਿ ਕੇ ਘਰੇ ਗੱਲ ਹੋਈ ਸੀਗੀ। ਇਹਨਾਂ ਨੂੰ ਕਿਹਾ ਸੀਗਾ ਵੀ 13 ਤੂਰਾਂ ਦਾ ਨਹੀਂ ਕਰਨਾ, ਵੀ ਸਾਰੀ ਦਾ ਕਰਨਾ ਆ।
ਨਹੀਂ, ਤੁਹਾਡਾ ਅਸਲ ਨਾਮ ਕੀ ਆ?
ਦਾ ਸੀਗਾ।
ਅਸਲ ਤੁਹਾਡਾ ਨਾਮ ਕੀ ਹੈ ਜੀ?
ਸਰਬਜੀਤ ਹੀ ਆ ਜੀ।
ਲਿਆਓ ਦਸਤਾਵੇਜ਼ ਦਿਖਾਓ ਆਪਣੇ।
ਦਸਤਾਵੇਜ਼ ਦਿਖਾਓ ਆਪਣੇ।
ਜਾਣਕਾਰੀ ਅਨੁਸਾਰ NRI ਪਰਿਵਾਰ ਲੰਮੇ ਸਮੇਂ ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ ਅਤੇ ਦੋਹਾਂ ਭਰਾਵਾਂ ਦੀ ਸਾਂਝੀ ਜ਼ਮੀਨ ਦਾ ਕਰੀਬ 26 ਏਕੜ ਦਾ ਇੱਕ ਟੁਕੜਾ ਸੁਲਤਾਨਪੁਰ ਲੋਧੀ ਦੇ ਪਿੰਡ ਸਰੂਪਵਾਲ ਅਤੇ ਸ਼ੇਖ ਮਾਗਾ ਆਦਿ ਦੇ ਵਿੱਚ ਸਥਿਤ ਹੈ, ਜਿੱਥੇ ਦੀ 13-13 ਏਕੜ ਜ਼ਮੀਨ ਦੋਹਾਂ ਭਰਾਵਾਂ ਦੇ ਹਿੱਸੇ ਆਉਂਦੀ ਹੈ। ਇੱਥੋਂ ਦੇ ਪਿੰਡ ਪਿੱਥੋ ਰਾਹਲ ਦੇ ਰਹਿਣ ਵਾਲੇ ਗੁਰਸ਼ਰਨ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਅਤੇ ਬਲਜਿੰਦਰ ਸਿੰਘ ਨੂੰ ਜ਼ਮੀਨ ਦੇ ਖਰੀਦਦਾਰ ਪਾਸੋਂ ਪਤਾ ਲੱਗਿਆ ਕਿ ਉਹਨਾਂ ਦੀ ਜ਼ਮੀਨ ਕੋਈ ਠੱਗ ਜਾਅਲੀ ਦਸਤਾਵੇਜ਼ ਬਣਾ ਕੇ ਵੇਚ ਰਿਹਾ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਇਕੱਠੇ ਹੋਏ ਅਤੇ ਸੁਲਤਾਨਪੁਰ ਲੋਧੀ ਸਥਿਤ ਤਹਿਸੀਲ ਪਹੁੰਚ ਗਏ, ਜਿੱਥੇ ਉਕਤ ਠੱਗ ਵਿਅਕਤੀ ਅਤੇ ਉਸ ਦੇ ਨਾਲ ਆਏ ਇੱਕ ਡੀਲਰ ਨੂੰ ਰੰਗੇ ਹੱਥੀਂ ਫੜ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਜੀ ਤੇ ਭਾਜੀ, ਇਹ ਤੁਹਾਡੇ ਰੂਪ ਦੇ ਵਿੱਚ ਇੱਕ ਨਵਾਂ ਵਿਅਕਤੀ ਆਇਆ ਹੈ, ਤੁਹਾਡੇ ਨਾਂ ਦੇ ਉੱਤੇ ਇਹਨਾਂ ਨੇ ਕਈ ਏਕੜ ਜ਼ਮੀਨ ਵੇਚ ਦਿੱਤੀ, ਅੱਜ ਬਿਆਨਾ ਕਰ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਖਰੀਦਣ ਵਾਲਾ ਸਾਹਮਣੇ ਖੜਾ ਵਾ।
ਮੈਂ ਕਿਹਾ ਮੇਰੇ ਹਮ ਸ਼ਕਲ ਸਰਬਜੀਤ ਸਿੰਘ ਜੀ ਦੇ ਕਰਾਓ ਜੀ ਦਰਸ਼ਨ।
ਆਵੇ ਸਾਹਮਣੇ ਆ।
ਆਹ ਲਓ ਜੀ।
ਉਹ ਮਹਾਰਾਜ, ਕੀ ਹਾਲ ਸਰਬਜੀਤ ਸਿੰਘ ਜੀ?
ਮਾਰੇ ਕੀ ਹਾਲ ਨੇ ਤੁਹਾਡੇ?
ਠੀਕ ਹੈ ਜੀ, ਅਸੀਂ ਤਾਂ ਠੀਕ ਆ।
ਕਿਹੜਾ ਪਿੰਡ, ਕਿਹੜਾ ਆਪਣਾ?
ਹਾਂਜੀ,
ਪਿੰਡ ਪੁੱਛਦੇ ਆ।
ਕਿਹੜਾ ਪਿੰਡ ਆਪਣਾ?
ਪਿੰਡ
ਪਿੰਡ ਪਿੱਥੋਰਾਲ ਤਾਂ ਵੀਰੇ ਹੁਣ ਚੱਲਣਾ ਨਹੀਂ ਉਹ। ਹੋਰ ਦਾ ਪਿੱਥੋਰਾਲ ਨਹੀਂ ਚੱਲਣਾ।
ਕਿੱਥੋਂ ਦਾ ਬੰਦੇ ਕੋਲ ਖੜੇ, ਕਿੱਥੋਂ ਵਾਲੇ ਬੰਦੇ ਖੜੇ ਕੋਲ ਜੀ?
ਪੱਤਰਕਾਰ।
ਉਹਨੇ ਨੇ 2 ਮਿੰਟ।
ਜੀ ਜੀ ਜੀ।
ਉਹ ਬਾਈ, ਨਾਮ ਤੇਰਾ ਨਾਮ ਕੀ ਆ?
ਭਾਈ ਸਾਹਿਬ, ਅਸਲ ਨਾਮ ਦੱਸੋ ਆਪਣਾ।
ਆ ਮੇਰਾ ਨਾਮ।
ਪੁੱਤਰ।
ਤੇਰਾ ਦਾੜੀ ਤੇਰੀ ਗੋਡਿਆਂ ਨੂੰ ਵੱਜਣ ਡਈ ਆ, ਸ਼ਰਮ ਕਰ, ਸਿੱਖੀ ਨੂੰ ਲਾਜ ਲਾਈ।
ਜ਼ਮੀਨ ਦੇ ਖਰੀਦਦਾਰ ਜਰਨੈਲ ਸਿੰਘ ਪੁੱਤਰ ਦਰਸ਼ਨ ਸਿੰਘ, ਪਿੰਡ ਅਦਾਲਤ ਚੱਕ, ਤਹਿਸੀਲ ਸੁਲਤਾਨਪੁਰ ਲੋਧੀ ਨੇ ਦੱਸਿਆ ਕਿ ਉਕਤ ਠੱਗ ਵਿਅਕਤੀ ਕੋਲ ਜਾਅਲੀ ਆਧਾਰ ਕਾਰਡ ਅਤੇ ਹੋਰ ਦਸਤਾਵੇਜ਼ ਸਨ, ਜੋ ਸਰਬਜੀਤ ਸਿੰਘ ਦੇ ਨਾਂ ਤੇ ਤਿਆਰ ਕੀਤੇ ਗਏ ਸਨ। ਇਸ ਨੇ ਸਾਡੇ ਨਾਲ 26 ਏਕੜ 5 ਮਰਲੇ ਜ਼ਮੀਨ ਦਾ ਸੌਦਾ ਕੀਤਾ ਸੀ। ਉਸਨੇ ਕਿਹਾ ਕਿ ਉਕਤ ਵਿਅਕਤੀ ਨੇ ਅੱਜ ਜਾਅਲੀ ਦਸਤਾਵੇਜ਼ ਤਿਆਰ ਕਰਕੇ ਸਾਡੀ 13 ਏਕੜ ਜ਼ਮੀਨ ਦੇ ਲਈ ਬਿਆਨਾ ਕਰ ਲਿਆ, ਜਦਕਿ ਉਸਨੇ ਕੱਲ ਲਗਭਗ 13 ਏਕੜ ਲਈ ਦੂਜਾ ਬਿਆਨਾ ਕਰ ਲਿਆ, ਜਿਸ ਦੇ ਆਧਾਰ ਕਾਰਡ ਤੋਂ ਸਾਨੂੰ ਸ਼ੱਕ ਹੋਇਆ ਕਿ ਇਹ ਜਾਅਲੀ ਦਸਤਾਵੇਜ਼ ਨੇ।
ਭਾਈ, ਮੇਰਾ ਨਾਮ ਜਰਨੈਲ ਸਿੰਘ ਸਨ of Darshan Singh. ਮੈਨੂੰ ਇੱਥੇ ਸਰਬਜੀਤ ਬੰਦੇ ਨੇ 26 ਕਿੱਲਿਆਂ ਦਾ ਸੌਦਾ ਕਰਾਇਆ ਸੀ, ਜਿਹੜਾ 23 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਸੌਦਾ ਹੋਇਆ ਸੀ। ਤੇ ਜਦੋਂ ਉਹ ਬੰਦੇ ਨੇ ਆਪਦਾ ਨਾਂ ਦੱਸਿਆ ਵੀ ਕੈਨੇਡਾ ਤੋਂ, ਕਿ ਮੈਂ ਵੀ ਕੈਨੇਡਾ ਹੁਣ 10 ਸਾਲ ਬਾਅਦ ਆਇਆ ਸੀ, ਤੇ ਸਾਨੂੰ ਉਹ ਬੰਦੇ ਦੇ ਉੱਤੇ ਥੋੜੀ ਸ਼ੱਕ ਪਈ ਵੀ ਬੰਦਾ ਸਹੀ, ਜਿਹੜਾ ਇਹਨੇ ਨਾਂ ਦੱਸਿਆ ਉਹ ਤੋਂ ਸਾਨੂੰ ਸ਼ੱਕ ਪਈ ਵੀ ਬੰਦੇ ਕੋਲੇ ਦੇਸੀ ਜਿਹਾ ਦਾ ਫੋਨ ਆ, ਵੀ ਜਿਹੜਾ ਬਾਹਰੋਂ ਆਇਆ ਉਹਦਾ ਘੱਟੋ ਘੱਟ ਉਹਦੇ ਕੋਲ ਸਮਾਰਟਫੋਨ ਤੇ ਹੁੰਦਾ ਹੀ ਆ। ਤੇ ਉਸ ਤੋਂ ਬਾਅਦ ਮੇਰਾ ਯਾਰ ਚਰਨਜੀਤ ਸਿੰਘ ਸ਼ਾਲਾਪੁਰ ਤੋਂ, ਇਹਨੂੰ ਮੈਂ ਸੱਦਿਆ। ਫੇਰ ਸਾਨੂੰ ਪਤਾ ਇਹਨਾਂ ਨੇ ਵੀ ਗੱਲ ਕੀਤੀ, ਇਹਨਾਂ ਨੂੰ ਬੰਦਾ ਫੇਕ ਲੱਗਾ। ਇਹਨਾਂ ਨੇ ਗੱਲ ਕੀਤੀ ਆ ਜਗਜੀਤ ਚੰਦੀ, ਇਹ ਭਾਜੀ ਉਹਨਾਂ ਨਾਲ ਗੱਲ ਕੀਤੀ। ਅਸੀਂ ਕਿਹਾ ਵੀ ਤੁਹਾਡੇ ਪਿੰਡੋਂ ਆ। ਇਹਨਾਂ ਨੇ ਗੱਲ ਕੀਤੀ ਬਾਹਰ ਫੇਰ ਜਿਹਦੀ ਜ਼ਮੀਨ ਆ, ਉਹਨਾਂ ਨੇ ਕਿਹਾ ਵੀ ਆਹ ਬੰਦਾ ਤੇ ਹੈ ਹੀ ਨਹੀਂਗਾ। ਉਸ ਤੋਂ ਬਾਅਦ ਆ ਫੇਰ ਮੇਰਾ ਵੀਰ ਕਮਲ ਸ਼ਾਲਾਪੁਰੋਂ, ਪੈਲਸ ਵਾਲੇ ਭਾਜੀ ਹੁਣੀ, ਤੇ ਇਹਨਾਂ ਨੇ ਬਾਂਹ ਫੜੀ। ਤੇ ਅੱਜ ਅਸੀਂ ਕੱਲ ਤਾਂ ਨਹੀਂ ਰੌਲਾ ਪਾਇਆ ਵੀ ਕਿਉਂ ਸਾਡੇ ਕੋਲ ਕੋਈ ਸਬੂਤ ਨਹੀਂ ਸੀ ਵੀ ਅਸੀਂ ਇਸ ਬੰਦੇ ਕੋਲ ਫਰਾਡ ਇਹਨੇ ਕੀਤਾ ਵਾ, ਸਾਬਿਤ ਕਿੱਦਾਂ ਕਰਾਂਗੇ। ਅੱਜ ਸਵੇਰੇ ਘਰੇ ਇਹਨੂੰ ਸੱਦਿਆ, ਚਾਹ ਪਾਣੀ ਪਿਆ ਕੇ 5 ਲੱਖ ਰੁਪਏ ਸਾਈ ਦਿੱਤੀ ਗਈ। ਉਸ ਤੋਂ ਬਾਅਦ ਅਸੀਂ ਚੈੱਕ ਕੱਟੇ 35 ਲੱਖ ਰੁਪਏ ਦੇ। ਇਹਨੂੰ ਬਤੌਰ ਕਚਹਿਰੀ ਲਿਆ ਕੇ ਅਸੀਂ ਫੇਰ ਇਹਦੇ ਕੋਲ ਬਿਆਨਾ ਲਿਖਾਇਆ, ਜਿਸ 'ਚ ਐਫੀਡੇਵਿਟ ਤੇ ਨੇ ਸਾਈਨ ਕੀਤੇ ਆ। ਫੇਰ ਉਹ ਮੌਕੇ ਤੇ ਸਾਰੇ
ਲੋਕਲ ਪਿੰਡ ਦੇ ਬੰਦੇ ਨੇ ਕਿਹਾ ਵੀ ਨਹੀਂ, ਇਹ ਬੰਦਾ ਗਲਤ ਆ ਯਾਰ,
ਬੰਦਾ ਗਲਤ ਆ। ਇਹ ਕਿਹੜੇ ਪਿੰਡ ਦਾ ਕੋਈ ਇਹਦੀ ਹੈਗੀ?
ਨਹੀਂ, ਇਸ ਬੰਦੇ ਦਾ ਨਹੀਂ, ਆ ਬੰਦੇ ਦੇ ਆਈਡੀਆ। ਹਾਂ, ਆ ਬਜ਼ੁਰਗ ਆ ਜਿਹੜਾ ਨਾਲ ਹੀ ਆ, ਡੀਲਰ ਆ ਉਹ ਵੀ ਬਜ਼ੁਰਗ, ਉਹ ਹੈਗਾ ਸ਼ਹਿਰ ਦੇ ਆਲੀ ਦਾ।
ਜਿਹੜਾ ਪੈਲੀ ਉਹ ਕਿੱਥੇ, ਅਸਲੀ ਮਾਲਕ ਕਿੱਥੇ ਆਏ?
ਇਸ ਟਾਈਮ ਉਹ ਕੈਨੇਡਾ ਦੇ ਵਿੱਚ।
ਕੈਨੇਡਾ ਹੀ ਆ।
ਰਹਿਣ ਵਾਲੇ ਪਿੱਥੋਰਾਲ ਦੇ ਆ, ਇਸ ਟਾਈਮ ਕੈਨੇਡਾ ਰਹਿੰਦੇ ਆ। ਜ਼ਮੀਨ ਜਿਹੜੀ ਉਹ ਮੀਰਪੁਰ ਦੀ ਆ, ਸ਼ੇਖ ਮੰਗੇ ਦੀ। ਰਕਬਾ ਸ਼ੇਖ ਮੰਗੇ ਦਾ ਵਾ।
ਕਿੰਨੀ ਜ਼ਮੀਨ ਦਾ ਡੀਲ ਹੋਈ ਸੀ?
ਇਹਨਾਂ 26 ਕਿੱਲੇ 6 ਮਰਲੇ।
26 ਕਿੱਲੇ 6 ਮਰਲੇ।
ਕਿੰਨੇ ਲੱਖ ਦੀ?
23 ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਹੋਈ ਸੀ।
ਹੁਣ ਜਿਹੜਾ 5 ਲੱਖ ਰੁਪਇਆ ਉਹ ਕਿਹਦੇ ਕੋਲ ਆ?
ਉਹ ਅਸੀਂ ਲੈ ਲਿਆ ਸੀ।
ਹੁਣ ਵਾਪਸ ਲੈ ਲਿਆ।
ਹਾਂ।
ਇਹ ਸਫੇਦਾ
ਹਾਂਜੀ।
ਇਹਨਾਂ ਦਾ ਦੱਸਿਆ ਨਹੀਂ ਲਿਮਟ ਆ ਉੱਤੇ 25 ਲੱਖ ਦੀ?
ਹਾਂਜੀ।
25 ਲੱਖ ਦੀ ਲਿਮਟ ਦਾ ਨਹੀਂ ਦੱਸਿਆ ਇਹਨਾਂ ਨੇ?
ਨਹੀਂ, 25 ਲੱਖ ਦੀ ਲਿਮਟ ਦੱਸੀ ਸੀ ਤੇ ਤਾਂ ਕਰਕੇ ਆ ਸਾਡੇ ਕੋਲ ਕੈਸ਼ ਮੰਗਦੇ ਸੀ। ਅਸੀਂ ਕਿਹਾ ਵੀ ਤੁਸੀਂ ਉੱਥੋਂ ਕਢਾਓ, ਜਿੰਨੇ ਦੀ ਹੋਊਗੀ ਅਸੀਂ ਚੈੱਕ ਤੁਹਾਨੂੰ ਦਵਾਂਗੇ, ਤੁਸੀਂ ਉੱਥੇ ਜਾ ਕੇ ਹਾਂ ਕਲੀਅਰ ਕਰਾ ਦਾਂਗੇ।
ਕੈਸ਼ ਤੇ ਰਿਹਾ, ਸਾਨੂੰ ਕੈਸ਼ ਅਸੀਂ ਆਪੇ ਕਰਾਵਾਂਗੇ।
ਉਧਰ ਸੁਲਤਾਨਪੁਰ ਲੋਧੀ ਥਾਣੇ ਦੇ ਮੁਖੀ ਇੰਸਪੈਕਟਰ ਹਰਗੁਰਦੇਵ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਬਿਆਨਾਂ ਦੇ ਆਧਾਰ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਅੱਜ ਮਾਰਨਿੰਗ ਪਤਾ ਲੱਗਿਆ ਸੀ ਕਿ ਤਹਿਸੀਲ ਕੰਪਲੈਕਸ ਦੇ ਵਿੱਚ ਇੱਕ ਪਿੱਥੋਰਾਲ ਦੇ ਵਿਅਕਤੀ ਹੈ ਸਰਬਜੀਤ ਸਿੰਘ ਅਤੇ ਬਲਜਿੰਦਰ ਸਿੰਘ, ਉਹਨਾਂ ਦੀ ਜ਼ਮੀਨ ਤੇ ਕੋਈ ਜਾਅਲੀ ਵਿਅਕਤੀ ਖੜਾ ਕਰਕੇ ਤੇ ਉਹਨੂੰ ਜ਼ਮੀਨ ਦਾ ਬਿਆਨਾ ਕੀਤਾ ਜਾ ਰਿਹਾ ਸੀ, ਜਿਸ ਸੰਬੰਧੀ ਸਾਨੂੰ ਇਤਲਾਹ ਪ੍ਰਾਪਤ ਹੋਈ ਹੈ। ਪੀੜਤ ਤੇ ਅਸੀਂ ਬਿਆਨ ਦਰਜ ਕਰਕੇ ਤੇ ਬਣਦੀ ਯੋਗ ਕਾਰਵਾਈ ਕਰਾਂਗੇ।
ਜ਼ਿਕਰਯੋਗ ਹੈ ਕਿ ਕੈਨੇਡਾ ਬੈਠੇ ਸਰਬਜੀਤ ਸਿੰਘ ਰਿੰਕੂ ਨੇ ਵੀ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਪ੍ਰਵਾਸੀ ਭਾਰਤੀਆਂ ਦੀਆਂ ਜਾਇਦਾਦਾਂ ਦੀ ਰਾਖੀ ਕੀਤੀ ਜਾਵੇ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਭਾਰਤੀਆਂ ਦੇ ਨਾਲ ਲਗਾਤਾਰ ਹੀ ਧੋਖਾ ਹੋ ਰਿਹਾ ਹੈ। ਜੇਕਰ ਇਹ ਜਾਣਕਾਰੀ ਅੱਜ ਆਲੇ ਦੁਆਲੇ ਦੇ ਪਿੰਡ ਦੇ ਲੋਕਾਂ ਨੂੰ ਨਾ ਮਿਲਦੀ ਤਾਂ ਉਸ ਦੀ ਜ਼ਮੀਨ ਵੀ ਉਕਤ ਵਿਅਕਤੀ ਦੁਆਰਾ ਧੋਖਾਧੜੀ ਦੇ ਨਾਲ ਵੇਚ ਦਿੱਤੀ ਜਾਂਦੀ। ਸਰਬਜੀਤ ਸਿੰਘ ਨੇ ਆਲੇ ਦੁਆਲੇ ਦੇ ਪਿੰਡਾਂ ਦੇ ਵਸਨੀਕਾਂ ਦਾ ਧੰਨਵਾਦ ਕੀਤਾ ਹੈ ਤੇ ਦੋਸ਼ੀਆਂ ਵਿਰੁੱਧ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। News desk report, live Punjabi TV.